ਪਰ ਉਹਨਾਂ ਨੇ ਪਿੰਡਾਂ ਦੇ ਵਿੱਚ ਆਪਦਾ ਚ ਇੰਨੇ ਕੁ ਕੰਮ ਕਰਤੇ ਕਿ ਲੋਕ ਦੂਰੋਂ ਦੂਰੋਂ ਉਹਨਾਂ ਦੇ ਪਿੰਡ ਵੇਖਣ ਆਉਂਦੇ ਨੇ। ਆਪਣੇ ਹਲਕੇ ਦੇ ਵਿੱਚ ਇੱਕ ਵੀ ਅਜਿਹਾ ਪਿੰਡ ਜਾਂ ਆਪਣੇ ਹਲਕੇ ਦੇ ਵਿੱਚ ਇੱਕ ਵੀ ਅਜਿਹਾ ਸਰਪੰਚ ਨਹੀਂ ਹੈਗਾ ਜਿਹਨੂੰ ਮੈਂ ਕਹਾਂ ਕਿ ਬੀਡੀਓ ਸਾਹਿਬ, ਡੀਡੀਪੀਓ ਸਾਹਿਬ, ਆਓ ਚੱਲੋ, ਮੈਂ ਤੁਹਾਨੂੰ ਆਪਦਾ ਪਿੰਡ ਵਿਖਾਉਣਾ ਚਾਹਣਾ ਜਿੱਥੇ ਡਿਵੈਲਪਮੈਂਟ ਹੋਈ ਹੈ, ਜਿੱਥੇ ਵਧੀਆ ਕੰਮ ਹੋਇਆ। ਕਿਸ ਚੀਜ਼ ਦੀ ਕਮੀ ਹੈ ਭਾਈ ਉਹਦੇ ਵਿੱਚ ਦੱਸੋ? ਕਿੰਨੇ ਚੱਲ ਰਹੇ ਨੇ? ਫਿਰ ਤਾਂ ਬਹੁਤ ਸਮਾਂ ਲੱਗ ਗਿਆ। ਡੀਡੀਪੀਓ ਸਾਹਿਬ, ਇਹਨਾਂ ਨੂੰ ਇੱਕੋ ਹੀ ਪ੍ਰੋਜੈਕਟ ਦਿੱਤਾ ਸੀਗਾ ਵੀ ਤੁਸੀਂ ਭਾਈ ਹਰੇਕ ਪਿੰਡ ਦੇ ਵਿੱਚ ਪੈਸੇ ਵੀ ਦੇਈ ਜਾਂਦੇ ਆ, ਤਿੰਨ ਤਿੰਨ ਲੱਖ ਰੁਪਈਆ ਵੀ ਦੇਤਾ ਕਿ ਭਾਈ ਤੁਸੀਂ ਗਰਾਊਂਡ ਜਿਹੜੇ ਕੰਪਲੀਟ ਕਰਾ ਦਿਓ, ਪਰ ਇਹਨਾਂ ਕੋਲ ਤੱਕ ਗਰਾਊਂਡ ਨਹੀਂ ਕੰਪਲੀਟ ਹੋਏ। ਮੈਂ ਪ੍ਰਸ਼ਾਸਨ ਦੀ ਗੱਲ ਵੀ ਕਰ ਰਿਹਾ ਤੇ ਮੈਂ ਸਰਪੰਚਾਂ ਨੂੰ ਵੀ ਇਹੀ ਗੱਲ ਕਹਿੰਦਾ, ਭਾਈ ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਜੇ ਤੁਸੀਂ ਕਰਾਓਗੇ ਤਾਂ ਹੋਣਗੇ, ਜੇ ਇਕੱਲੇ ਸੈਕਟਰੀਆਂ ਤੇ ਛੱਡਤੇ ਫਿਰ ਤੁਹਾਡੇ ਪਿੰਡ ਦੀ ਡਿਵੈਲਪਮੈਂਟ ਨਹੀਂ ਹੋਣੀ। ਉਹੀ
ਸੱਠ ਪਿੰਡਾਂ ਦੇ ਆਪਾਂ ਤਿੰਨ ਤਿੰਨ ਲੱਖ ਰੁਪਈਆ ਦਿੱਤਾ ਜਿੰਨਾ ਕੋਲ ਨਹੀਂ ਸੀ।
ਇਹਦੇ ਵਿੱਚ ਨਾ ਇਹ ਨੌਂ ਲੱਖ ਦਾ ਪ੍ਰੋਜੈਕਟ ਸੀਗਾ ਸਾਰਾ, ਜਿਹੜਾ ਵਾਲੀਬਾਲ ਗਰਾਊਂਡ ਦਾ ਸੀਗਾ। ਕਈ ਪਿੰਡਾਂ ਦੇ ਵਿੱਚ ਸਾਡੇ ਨਾਲ ਆਮਦਨ ਹੈ ਨਹੀਂ। ਸੱਠ ਪਿੰਡਾਂ ਨੂੰ ਅਸੀਂ ਤਿੰਨ ਤਿੰਨ ਲੱਖ ਰੁਪਈਆ ਵੀ ਦਿੱਤਾ ਮਾਰਜਨ ਮਨੀ ਪਾਉਣ ਵਾਸਤੇ ਕਿ ਬਾਕੀ ਨਰੇਗਾ ਦੇ ਵਿੱਚੋਂ ਕਰ ਲਓ, ਛੇ ਲੱਖ ਤੁਸੀਂ ਨਰੇਗਾ ਚੋਂ ਪਾ ਲਓ ਤੇ ਤਿੰਨ ਲੱਖ ਤੁਹਾਨੂੰ ਅਸੀਂ ਇਧਰੋਂ ਦਿੰਦੇ ਹਾਂ। ਸੱਠ ਪਿੰਡਾਂ ਨੂੰ ਦਿੱਤਾ ਤੇ ਅਜੇ ਕੰਪਲੀਟ ਸਿਰਫ ਦਸ ਹੋਇਆ ਸਾਡੇ। ਮਾੜਾ ਜਿਹਾ ਇਹ ਵੀ ਫੋਲੋ ਅਪ ਲਈਏ। ਇਹਦੇ ਵਿੱਚ ਵੀ ਭਾਈ ਜਿਹੜੇ ਅਧਿਕਾਰੀਆਂ ਦੇ ਨਲਾਇਕੀ ਆ, ਜਿਹਦੇ ਕਰਕੇ ਕੰਮ ਅਜੇ ਤੱਕ ਜਿਹੜੇ ਪਿੰਡਾਂ 'ਚ ਨਹੀਂ ਹੋਇਆ, ਪੈਸੇ ਵੀ ਪੈ ਗਏ ਤੇ ਕੰਮ ਨਹੀਂ ਹੋਇਆ, ਮੈਂ ਉਹ ਬਖਸ਼ਣੇ ਨਹੀਂ ਉਹ ਅਧਿਕਾਰੀ। ਇਹ ਗੱਲ ਸੁਣ ਲਿਓ, ਚਾਹੇ ਕੋਈ ਜੀਆਰਐਸ ਹੋਵੇ, ਚਾਹੇ ਕੋਈ ਸੈਕਟਰੀ ਹੋਵੇ, ਚਾਹੇ ਟੀਏ ਹੋਵੇ, ਚਾਹੇ ਜੇਈ ਹੋਵੇ, ਹਰੇਕ ਦੀ ਇਹਦੇ ਵਿੱਚ ਜਵਾਬਦੇਹੀ ਮੈਂ ਲੈਣੀ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਪੈਸੇ ਆਏ ਹੋਏ ਆ ਤੇ ਵਰਤੇ ਕਿਉਂ ਨਹੀਂ ਗਏ। ਤੁਸੀਂ ਵੀ ਭਾਈ ਆਪਦੇ ਜੇਈਆਂ ਨੂੰ ਸੱਦਿਆ ਕਰੋ, ਆਪਦੇ ਸੈਕਟਰੀਆਂ ਨੂੰ ਸੱਦਿਆ ਕਰੋ, ਸਟੇਟਮੈਂਟਾਂ ਕਢਾਓ ਆਪਦੇ ਪਿੰਡਾਂ ਦੀਆਂ, ਕਿੰਨੇ ਕਿੰਨੇ ਪੈਸੇ ਪਏ ਆ, ਕਾਹਦੇ ਕਾਹਦੇ ਤੇ ਤੁਸੀਂ ਵਰਤ ਸਕਦੇ ਹੋ। ਇਹ ਤਾਂ ਤੁਹਾਡੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੋਣੀ ਹੈ। ਕੱਲਾ ਮੇਰੇ ਕੋਲੇ ਆ ਕੇ ਜੀ ਫਲਾਨੀ ਗਲੀ ਬਣਾਉਣੀ ਹੈ, ਫਲਾਣੇ ਅਸੀਂ ਰਾਹ ਪੱਕਾ ਕਰਨਾ, ਪਹਿਲਾਂ ਆਪਦੇ ਖਾਤੇ ਚੈੱਕ ਕਰ ਲਓ, ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਬਹੁਤ ਪਏ ਨੇ।
ਆ ਵੀ ਜਿਹੜਾ ਅੱਜ ਵਾਲਾ ਜਿਹੜਾ ਤੁਹਾਨੂੰ ਪੰਜ ਪੰਜ ਲੱਖ ਰੁਪਈਆ ਦੇਣਾ, ਇਹ ਤੁਸੀਂ ਕਿਤੇ ਵੀ ਵਰਤ ਸਕਦੇ ਹੋ, ਚਾਹੇ ਗਲੀ ਬਣਾ ਲਓ, ਚਾਹੇ ਛੱਪੜ ਚ ਲਾ ਲਓ, ਚਾਹੇ ਜਿੰਮ ਲਾ ਲਓ, ਤੁਸੀਂ ਕੁਝ ਵੀ ਇਸ ਪੰਜ ਲੱਖ ਦਾ ਵਰਤ ਸਕਦੇ ਹੋ। ਇਹਦੇ ਉੱਤੇ ਕੋਈ ਵੀ ਕੰਡੀਸ਼ਨ ਨਹੀਂ ਹੈਗੀ ਕਿ ਇਹ ਪੈਸੇ ਇਸ ਚੀਜ਼ ਦੇ ਨੇ ਤੇ ਇੱਥੇ ਹੀ ਵਰਤੇ ਜਾਣੇ ਆ। ਇਹ ਤੁਹਾਨੂੰ ਇਨਾਮ ਆ ਤੁਹਾਡੇ ਪਿੰਡ ਨੂੰ ਇਹ ਪੰਜ ਲੱਖ ਰੁਪਈਆ। ਤੇ ਜਿੰਨੇ ਪੈਸੇ ਆਪਾਂ ਨੂੰ ਆਏ ਆ, ਇੱਕ ਗੱਲ ਸੁਣ ਲਓ, ਪੰਜਾਬ ਦੇ ਵਿੱਚੋਂ ਪਹਿਲਾ ਹਲਕਾ ਧਰਮਕੋਟ ਹੈ ਜਿੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਪੈਸੇ ਆਏ ਨੇ, ਚਾਰ ਕਰੋੜ ਤੇ ਪਚੱਤਰ ਲੱਖ ਰੁਪਈਆ ਪਚਾਨਵੇਂ ਪੰਚਾਇਤਾਂ ਨੂੰ। ਤੇ ਕੰਮ ਸ਼ੁਰੂ ਵੀ ਆਪਾਂ ਕੀਤਾ, ਇਹ ਹੁਣ ਆਪਾਂ ਕੰਮ ਸ਼ੁਰੂ ਕਰਤਾ, ਹੁਣ ਬਾਕੀ ਹਲਕਿਆਂ ਨੂੰ ਪੈਣ ਲੱਗ ਪਏ। ਪਹਿਲਾ ਹਲਕਾ ਧਰਮਕੋਟ ਸੀਗਾ ਜਿਹਨੇ ਏਡੀ ਵੱਡੀ ਜਿਹੜੀ ਗ੍ਰਾਂਟ ਹੈ ਸਰਬਸੰਮਤੀਆਂ ਵਾਲੀ ਮੁੱਖ ਮੰਤਰੀ ਸਾਹਿਬ ਨੂੰ ਆਪਾਂ ਕਹਿ ਕੇ ਲੈ ਕੇ ਆਏ ਆ। ਬਿਆਲੀ ਕਰੋੜ ਤੋਂ ਉੱਤੇ ਦੀਆਂ ਆਪਾਂ ਸੜਕਾਂ ਲੈ ਆਏ ਆ, ਵੀਹ ਕਰੋੜ ਤੋਂ ਉੱਤੇ ਆਪਾਂ ਸਕੂਲਾਂ ਵਾਸਤੇ ਲੈ ਆਏ ਆ। ਤੇ ਵੀਰੋ, ਆ ਤੁਹਾਡੀਆਂ ਨਹਿਰਾਂ, ਤੁਹਾਡੀਆਂ ਕੱਸੀਆਂ ਇਹ ਸਾਰੀਆਂ ਪੱਕੀਆਂ ਹੋ ਗਈਆਂ, ਪਾਈਪਲਾਈਨਾਂ ਕਰੋੜਾਂ ਰੁਪਈਆਂ ਦੀਆਂ ਪੈ ਗਈਆਂ। ਇਹ ਦੱਸਿਆ ਕਰੋ ਲੋਕਾਂ ਨੂੰ ਜਾ ਕੇ ਕੰਮ ਆਪਦੇ ਪਿੰਡਾਂ ਦਾ। ਕੱਲੇ ਕੱਲੇ ਜਿੰਨੇ ਵੀ ਸਰਪੰਚ ਬੈਠੇ ਹੋ, ਇੱਕ ਡਾਇਰੀ ਲਾਓ, ਕਾਪੀ ਲਾਓ, ਤੁਹਾਡੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਵੀ ਕੰਮ ਹੋਏ ਨੇ ਨੋਟ ਕਰੋ। ਇਸ ਸਰਕਾਰ ਦੇ ਵਿੱਚ ਕਿੰਨੀਆਂ ਪਾਈਪਲਾਈਨਾਂ ਪੈ ਗਈਆਂ, ਕਿੰਨੀਆਂ ਸੜਕਾਂ ਬਣ ਗਈਆਂ, ਤੁਹਾਡੇ ਮੰਡੀ ਬੋਰਡ ਦਾ ਕਿੰਨਾ ਕੰਮ ਹੋ ਗਿਆ, ਤੁਹਾਡੇ ਬਿਜਲੀ ਦੇ ਕਿੰਨੇ ਟਰਾਂਸਫਾਰਮਰ ਲੱਗ ਗਏ, ਤੁਹਾਡੇ ਬਿਜਲੀ ਦੀਆਂ ਕਿੰਨੀਆਂ ਨਵੀਆਂ ਤਾਰਾਂ ਜਿਹੜੀਆਂ ਕੱਢੀਆਂ ਨੇ ਘਰਾਂ ਨੂੰ ਉਹ ਕਿੰਨੀਆਂ, ਤੁਹਾਡੇ ਸਕੂਲ ਨੂੰ ਕਿੰਨੇ ਪੈਸੇ ਦੇਤੇ, ਤੁਹਾਡੇ ਗਰਾਊਂਡ ਨੂੰ ਕਿੰਨੇ ਪੈਸੇ ਆ ਗਏ, ਤੁਹਾਡੇ ਨਰੇਗਾ ਦੇ ਵਿੱਚੋਂ ਕਿੰਨੇ ਪੈਸੇ ਲੱਗ ਗਏ। ਇਹ ਹਰੇਕ ਸਰਪੰਚ ਦਾ ਫਰਜ਼ ਹੈ ਇਹ ਡਾਇਰੀ ਤੇ ਲਿਖ ਕੇ ਉਹਦੀ ਜੇਬ 'ਚ ਰੱਖੇ। ਜਦੋਂ ਕੋਈ ਕੱਲ ਨੂੰ ਤੁਹਾਨੂੰ ਪੁੱਛਦਾ ਨਾ ਕਿ ਦੱਸੋ ਭਾਈ ਤੁਸੀਂ ਕੀ ਕੀਤਾ ਆਪਦੇ ਪਿੰਡ ਵਾਸਤੇ, ਨਾਲ ਦੀ ਨਾਲ ਕੱਢ ਕੇ ਮੂਹਰੇ ਰੱਖੋ ਕਿ ਅਸੀਂ ਆਪਦੀ ਸਰਕਾਰ ਦੇ ਵਿੱਚ ਇੰਨੇ ਪੈਸੇ ਲੈ ਕੇ ਆਏ ਆ, ਐਸ ਐਸ ਚੀਜ਼ ਤੇ ਅਸੀਂ ਲਾਏ ਆ। ਸੋ ਵੀਰੋ, ਹੋਰ ਵੀ ਬੜੀਆਂ ਗੱਲਾਂ ਧਰਨਾ ਕਰਨ ਵਾਲੀਆਂ ਨੇ, ਕਰਾਂਗੇ, ਪਰ ਅੱਜ ਤੁਹਾਡੀ ਇੰਨੀ ਕੁ ਕਲਾਸ ਲਾਈ ਬਹੁਤ ਹੈ। ਦੂਜੀ ਜਿਵੇਂ ਭੈਣ ਜੀ ਆ ਕੇ ਕਹਿ ਕੇ ਗਏ ਨੇ ਕਿ ਜਦੋਂ ਵੀ ਇਹ ਤੁਹਾਨੂੰ ਫੋਨ ਕਰਦੇ ਨੇ ਕਿ ਮੈਨੂੰ ਆਪਦੇ ਪਿੰਡਾਂ ਦੇ ਵਿੱਚੋਂ ਸਾਡੇ ਲੇਡੀਜ਼ ਵਿੰਗ ਲਈ ਲੇਡੀਜ਼ ਚਾਹੀਦੀਆਂ ਨੇ, ਤੇ ਸਰਪੰਚਾਂ ਦਾ ਕੋਈ ਜਵਾਬ ਹੁੰਦਾ ਕਿ ਨਹੀਂ ਜੀ, ਸਾਡੇ ਪਿੰਡ ਦੇ ਵਿੱਚ ਲੇਡੀਜ਼ ਹੈ ਨਹੀਂ। ਮੈਨੂੰ ਇਹਨਾਂ ਨੇ ਦੱਸਿਆ ਤੇ ਮੈਂ ਫਿਰ ਤਾਂ ਹੀ ਕਿਹਾ, ਮੈਂ ਕਿਹਾ ਜੀ ਤੁਸੀਂ ਇੱਕ ਵਾਰੀ ਉੱਥੇ ਆਓ, ਮੈਂ ਸਰਪੰਚ ਸਾਰੇ ਬੁਲਾ ਰਿਹਾ ਤੇ ਉਹਨਾਂ ਦੇ ਵਿੱਚ ਗੱਲ ਕਰੂੰਗਾ ਕਿ ਕਿਹੜਾ ਸਰਪੰਚ ਇਹ ਗੱਲ ਕਹਿੰਦਾ। ਭਾਈ ਤੁਸੀਂ ਸਰਪੰਚ ਤਾਂ ਹੋ ਜੇ ਆਪਣੀ ਸਰਕਾਰ ਆ ਤਾਂ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੁਸੀਂ ਸਰਪੰਚ ਬਣੇ ਹੋ, ਤੁਹਾਨੂੰ ਐਡੇ ਐਡੇ ਵੱਡੇ ਅਹੁਦੇ ਦਿੱਤੇ ਨੇ ਤੇ ਫਿਰ ਜੇ ਅਹੁਦੇ ਲਏ ਨੇ ਤੇ ਕੰਮ ਤਾਂ ਕਰਨਾ ਪੈਣਾ। ਜੋ ਜੋ ਵੀ ਇਹ ਮੰਗਦੇ ਨੇ, ਯੂਥ ਵਿੰਗ ਤੁਹਾਡੇ ਕੋਲ ਲਿਸਟ ਮੰਗਦਾ, ਤੁਹਾਡੇ ਤੋਂ ਲੇਡੀਜ਼ ਵਿੰਗ ਮੰਗਦੇ ਨੇ, ਤੁਹਾਡੇ ਤੋਂ ਕਿਸਾਨ ਵਿੰਗ ਮੰਗਦਾ, ਇਹ ਭਾਈ ਨਾਲ ਦੀ ਨਾਲ ਦਿਆ ਕਰੋ, ਇਹਦੇ ਵਿੱਚ ਡਿਲੇ ਨਹੀਂ ਹੋਣਾ ਚਾਹੀਦਾ। ਇਹ ਸਾਰੇ ਵਿੰਗਾਂ ਦੇ ਇੰਚਾਰਜਾਂ ਨੂੰ ਮੈਂ ਕਿਹਾ, ਜਿਹੜਾ ਸਰਪੰਚ ਤੁਹਾਨੂੰ ਇਹ ਗੱਲ ਕਹਿੰਦਾ ਕਿ ਮੇਰੇ ਕੋਲੋਂ ਜੀ ਬੰਦੇ ਪੂਰੇ ਨਹੀਂ ਹੋਣੇ, ਫਿਰ ਉਹ ਸਰਪੰਚੀ ਦੇ ਲਾਇਕ ਨਹੀਂ ਹੈਗਾ, ਫਿਰ ਉਹ ਬੰਦਾ ਸਰਪੰਚੀ ਨਹੀਂ ਕਰ ਸਕਦਾ। ਜਿਹੜਾ ਬੰਦਾ ਆਪਦੇ ਪਿੰਡ ਦੇ ਵਿੱਚੋਂ ਗਿਆਰਾਂ ਲੇਡੀਜ਼ ਨਹੀਂ ਦੇ ਸਕਦਾ, ਜਿਹੜਾ ਬੰਦਾ ਆਪਦੇ ਪਿੰਡ ਦੇ ਵਿੱਚੋਂ ਗਿਆਰਾਂ ਯੂਥ ਦੇ ਮੁੰਡੇ ਨਹੀਂ ਦੇ ਸਕਦਾ, ਜਿਹੜਾ ਬੰਦਾ ਆਪਦੇ ਪਿੰਡੋਂ ਗਿਆਰਾਂ ਕਿਸਾਨ ਵਿੰਗ ਵਾਲਿਆਂ ਦੇ ਨਾਂ ਨਹੀਂ ਦੇ ਸਕਦਾ ਜਾਂ ਗਿਆਰਾਂ ਐਸਸੀ ਸਾਡੇ ਭਰਾਵਾਂ ਦੇ ਨਾਂ ਨਹੀਂ ਦੇ ਸਕਦਾ, ਤਾਂ ਫਿਰ ਉਹ ਸਰਪੰਚੀ ਦੇ ਕਾਬਲ ਹੈ ਨਹੀਂ। ਫਿਰ ਮੈਂ ਉੱਥੇ ਗਲਤ ਬੰਦਾ ਜਿਹੜਾ ਹੈਗਾ ਉਹ ਖੜਾ ਕਰਤਾ, ਉੱਥੇ ਮੈਂ ਬਣਾਤਾ। ਸੋ ਇਸ ਕਰਕੇ ਵੇਖ ਲਓ, ਹੁਣ ਜੇ ਤਾਂ ਇਹੋ ਜਿਹੇ ਉਲਾਂਭੇ ਦਵਾਉਣੇ ਆ ਤਾਂ ਫਿਰ ਜਿਹੜੀ ਅਗਲੀ ਮੀਟਿੰਗ ਹੈ ਤੇ ਫਿਰ ਜਦੋਂ ਮੇਰੇ ਕੋਲ ਉਦੋਂ ਮੈਂ ਮੀਟਿੰਗ ਕੀਤੀ ਤੇ ਕੋਈ ਵੀ ਨਾ ਇਹੋ ਜਿਹਾ ਆਉਣਾ ਨਹੀਂ ਚਾਹੀਦਾ ਕਿ ਇਸ ਪਿੰਡ ਦੇ ਵਿੱਚੋਂ ਸਾਨੂੰ ਟੀਮ ਨਹੀਂ ਮਿਲੀ। ਤੇ ਬਾਕੀ ਆ ਸੋਲਾਂ ਤਰੀਕ ਦੀ ਜਿਹੜੀ ਭਾਈ ਰੈਲੀ ਆ, ਸੁਖਮੰਦਰ ਦੱਸ ਕੇ ਗਿਆ ਸੌ ਬੱਸ, ਅੱਛਾ, ਆਪਣੇ ਹਲਕੇ ਨੂੰ ਸੌ ਬੱਸ ਦਾ ਜਿਹੜਾ ਉਹ ਟਾਰਗੇਟ ਮਿਲਿਆ, ਆਪਾਂ ਸੌ ਬੱਸ ਲੈ ਕੇ ਜਾਣੀ ਹੈ। ਵੈਸੇ ਸੌ ਥੋੜੀ ਹੈ, ਜਿੰਨੇ ਆਪਣੇ ਪਿੰਡ ਸੀ ਆਪਾਂ ਉਨੀਆਂ ਬੱਸਾਂ ਲੈਣੀਆਂ ਸੀ, ਡੇਢ ਸੌ ਬੱਸ ਤਾਂ ਲੈਂਦੇ। ਹਾਂ, ਸਾਰੇ ਪਿੰਡਾਂ ਨੂੰ ਇੱਕ ਇੱਕ ਬੱਸ ਦੇਣੀ ਹੈ। ਕੋਸ਼ਿਸ਼ ਕਰੂੰਗਾ ਹੋਰ ਬੱਸਾਂ ਲੈ ਕੇ ਆਉਂਗਾ। ਡੇਢ ਸੌ ਪਿੰਡ ਆ ਤਾਂ ਡੇਢ ਸੌ ਬੱਸ ਭਰਾਂਗੇ। ਸ਼ਹਿਰਾਂ ਨੂੰ ਵੱਖਰੀਆਂ ਦੇ ਦਾਂਗੇ ਕੋਈ ਨਾ ਕੋਈ ਹੋਰ। ਜਿੰਨੇ ਤੁਸੀਂ ਹੈਗੇ ਹੋ ਸਾਰਿਆਂ ਨੇ ਭਾਈ ਇੱਕ ਇੱਕ ਬੱਸ ਭਰਨੀ ਹੈ। ਆਪਣੇ ਜ਼ਿਲ੍ਹੇ ਦੇ ਵਿੱਚ ਵੱਡੀ ਰੈਲੀ ਹੋਣ ਜਾ ਰਹੀ ਆ ਸੋਲਾਂ ਤਰੀਕ ਨੂੰ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਕੋਟ ਈਸੇ ਖਾਂ ਬਲਾਕ 'ਚ ਪਹੁੰਚੇ ਹੋ। ਪਚਾਨਵੇਂ ਜਿਹੜੀਆਂ ਸਰਬਸੰਮਤੀ ਨਾਲ ਚੋਣ ਅ, ਚੁਣੀਆਂ ਗਈਆਂ ਸੀ ਪੰਚਾਇਤਾਂ ਨੂੰ ਚੈੱਕ ਵੰਡ ਰਹੇ ਹੋ ਤਕਰੀਬਨ ਚਾਰ ਕਰੋੜ ਤੋਂ ਉੱਪਰ ਦੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਗਵੰਤ ਮਾਨ ਸਰਕਾਰ ਜੋ ਕਹਿੰਦੀ ਹੈ ਉਹ ਕਰਦੀ ਆ। ਇਲੈਕਸ਼ਨ ਤੋਂ ਪਹਿਲਾਂ ਮਾਨ ਸਾਹਿਬ ਨੇ ਇੱਕ ਹੋਕਾ ਦਿੱਤਾ ਸੀਗਾ ਸਾਰੇ ਪਿੰਡਾਂ ਦੇ ਲੋਕਾਂ ਨੂੰ ਕਿ ਆਪਦੇ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਕਰੋ, ਸਰਬਸੰਮਤੀ ਦੇ ਨਾਲ ਪਿੰਡਾਂ ਦੀਆਂ ਪੰਚਾਇਤਾਂ ਚੁਣੋ ਤੇ ਮੈਂ ਤੁਹਾਨੂੰ ਉਹਨਾਂ ਸਰਬਸੰਮਤੀਆਂ ਦਾ ਇਨਾਮ ਦਊਂਗਾ। ਤੇ ਪੰਜ ਪੰਜ ਲੱਖ ਰੁਪਈਆ ਹਰੇਕ ਪਿੰਡ ਦਾ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੋਊਗੀ ਤੇ ਪੰਜ ਲੱਖ ਰੁਪਈਆ ਉਸ ਪੰਚਾਇਤ ਨੂੰ ਇਨਾਮ ਦਿੱਤਾ ਜਾਊਗਾ। ਤੇ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਜਿਹੜਾ ਉਹ ਆਪਦਾ ਵਾਅਦਾ ਉਹ ਬੜੀ ਜਲਦੀ ਪੂਰਾ ਕੀਤਾ। ਮੇਰੇ ਹਲਕੇ ਦੇ ਵਿੱਚ ਜਿਹੜੀਆਂ ਸਰਬਸੰਮਤੀਆਂ ਨੇ ਉਹ ਤਾਂ ਤਕਰੀਬਨ ਸਵਾ ਸੌ ਦੇ ਕਰੀਬ ਹੋਈਆਂ ਸਨ, ਪਰ ਉਹਨਾਂ ਦੇ ਵਿੱਚੋਂ ਕਿਤੇ ਨਾ ਕਿਤੇ ਕੁਝ ਨਾ ਕੁਝ ਸਰਬਸੰਮਤੀਆਂ, ਜਿਵੇਂ ਕਿਸੇ ਪਿੰਡ ਦੇ ਵਿੱਚੋਂ ਕਿਸੇ ਮੈਂਬਰ ਦਾ ਇਲੈਕਸ਼ਨ ਰਹਿ ਗਿਆ, ਮੈਂਬਰ ਦਾ ਇਲੈਕਸ਼ਨ ਹੋ ਗਿਆ, ਜਾਂ ਕਿਤੇ ਕੋਈ ਜਿਹੜੇ ਕਵਰਿੰਗ ਨੋਮੀਨੇਸ਼ਨ ਸੀ ਉਹ ਨਹੀਂ ਚੱਕੇ ਗਏ।
ਜੀ।
ਸੋ ਇੱਕ ਸੌ ਪੱਚੀਆਂ ਦੇ ਉੱਤੇ ਜਿਹੜੀਆਂ ਪਚਾਨਵੇਂ ਕੰਪਲੀਟ ਸਰਬਸੰਮਤੀਆਂ ਹੋਈਆਂ ਸਨ, ਅੱਜ ਉਹਨਾਂ ਦੇ ਜਿਹੜੇ ਚੈੱਕ ਨੇ ਪੰਜ ਪੰਜ ਲੱਖ ਦੇ ਉਹਨਾਂ ਪੰਚਾਇਤਾਂ ਨੂੰ ਵੰਡੇ ਨੇ, ਉਹਨਾਂ ਸਰਪੰਚਾਂ ਨੂੰ ਵੰਡੇ ਨੇ। ਸੋ ਮੈਂ ਸਾਰੇ ਉਹਨਾਂ ਸਰਪੰਚਾਂ ਨੂੰ ਵਧਾਈ ਦਿੰਦਾ। ਤੇ
ਪੰਜ ਲੱਖ ਰੁਪਈਆ ਉਹ ਅਹ, ਕਿਸ ਜਗ੍ਹਾ ਤੇ ਵਰਤ ਸਕਦੇ ਨੇ?
ਇਹ ਜਿਹੜਾ ਪੰਜ ਲੱਖ ਰੁਪਈਆ ਇਹ ਕਿਤੇ ਵੀ ਆਪਾਂ ਵਰਤ ਸਕਦੇ ਹਾਂ। ਪਿੰਡ ਦੇ ਵਿੱਚ ਕੋਈ ਹਰੇਕ ਜਿਹੜੀ ਗ੍ਰਾਂਟ ਆਉਂਦੀ ਆ ਉਹਦੇ ਤੇ ਮੈਂਸ਼ਨ ਹੁੰਦਾ ਕਿ ਇਹ ਗ੍ਰਾਂਟ ਕੋਈ ਛੱਪੜ ਦੀ ਆ ਜਾਂ ਕੋਈ ਪਾਣੀ ਦੀ ਆ ਜਾਂ ਕੋਈ ਇਹ ਗਲੀਆਂ ਦੀ ਹੈ, ਪਰ ਇਹ ਜਿਹੜੀ ਗ੍ਰਾਂਟ ਆ ਇਹ ਤੁਸੀਂ ਕਿਤੇ ਵੀ ਵਰਤ ਸਕਦੇ ਹੋ। ਤੁਸੀਂ ਇਹਦੇ ਵਿੱਚ ਜਿਮ ਵੀ ਜਿਮ ਲਈ ਵਰਤ ਸਕਦੇ ਹੋ, ਤੁਸੀਂ ਇਹ ਗ੍ਰਾਂਟ ਗਲੀਆਂ ਲਈ ਵਰਤ ਸਕਦੇ ਹੋ, ਤੁਸੀਂ ਇਹ ਪਾਣੀ ਲਈ ਵਰਤ ਸਕਦੇ ਹੋ, ਤੁਸੀਂ ਇਹ ਛੱਪੜਾਂ ਲਈ ਵਰਤ ਸਕਦੇ ਹੋ, ਤੁਸੀਂ ਗਲੀਆਂ ਲਈ ਵਰਤ ਸਕਦੇ ਹੋ। ਜੋ ਵੀ ਉਸ ਪਿੰਡ ਦੇ ਵਿੱਚ ਲੋੜੀਂਦੇ ਕੰਮ ਹੋਣਗੇ ਉਹਨਾਂ ਵਾਸਤੇ ਜਿਹੜੇ ਪੈਸੇ ਆ ਇਹ ਲਾਏ ਜਾਣਗੇ।
ਜੀ ਢੋਸ ਸਾਹਿਬ, ਇੱਥੇ ਗੱਲਾਂ ਚੱਲ ਰਹੀਆਂ ਸੀ ਕਿ ਬਾਰਾਂ ਕਰੋੜ ਦੀ ਆਮਦਨ ਆ ਤਕਰੀਬਨ ਬਲਾਕ ਸੰਮਤੀ ਨੂੰ, ਆਪਣੇ ਬਲਾਕ ਕੋਟ ਈਸੇ ਖਾਂ। ਆਪਾਂ ਪਿਛਲੇ ਸਾਲ ਇੱਕ ਉਦਘਾਟਨ ਕੀਤਾ ਸੀਗਾ ਰੇਹੜੀ ਤੇ ਮਾਰਕੀਟ ਜਿਹੜੀ ਸੀਗੀ ਪਾਰਕਿੰਗ ਦਾ, ਉੱਥੇ ਜਿਹੜੇ ਬਾਥਰੂਮ ਵਗੈਰਾ ਬਣੇ ਨੇ ਜਾਂ ਉੱਥੇ ਜੋ ਅ, ਮੌਜੂਦਾ ਹੈਗੀ ਸਥਿਤੀ ਹੈਗੀ, ਉਹਦਾ ਬਹੁਤ ਬੁਰਾ ਹਾਲ ਹੁੰਦਾ, ਸਫਾਈ ਨਹੀਂ ਹੁੰਦੀ ਉੱਥੇ।
ਦੇਖੋ, ਜਿਹੜੀ ਆਮਦਨ ਹੈ ਉਹ ਪਿੰਡਾਂ ਦੀ ਪੰਚਾਇਤਾਂ ਦੀ ਆਮਦਨ ਹੈ।
ਮੁਲਾਜ਼ਮ ਨਹੀਂ ਹੈ। ਜੀ।
ਪਿੰਡਾਂ ਦੇ ਵਿੱਚ ਜਿਹੜੀਆਂ ਸਰਕਾਰੀ ਜ਼ਮੀਨਾਂ ਹੁੰਦੀਆਂ ਨੇ ਉਹਨਾਂ ਨੂੰ ਠੇਕੇ ਤੇ ਦੇ ਕੇ ਉਹਦੀ ਜਿਹੜੀ ਆਮਦਨ ਆ ਉਹ ਸਾਡੇ ਹਲਕਾ ਧਰਮਕੋਟ ਦੀ ਬਹੁਤ ਹੈ। ਤਕਰੀਬਨ ਬਾਰਾਂ ਕਰੋੜ ਦੇ ਕਰੀਬ ਸਾਡੇ ਹਲਕਾ ਧਰਮਕੋਟ ਦੀ ਜਿਹੜੀ ਆਮਦਨ ਆ। ਉਹਦੇ ਵਿੱਚ ਕੀ ਹੈ ਕਿ ਜਿਹੜੇ ਪਿੰਡ ਦੀ ਆਮਦਨ ਹੁੰਦੀ ਆ ਉਹ ਉਸੇ ਪਿੰਡ ਤੇ ਲੱਗ ਸਕਦੀ ਆ।
ਠੀਕ ਹੈ।
ਜਿਹੜੇ ਪਿੰਡ ਦਾ ਠੇਕਾ ਹੋਊਗਾ ਉਹ ਸਿਰਫ ਉਸੇ ਪਿੰਡ ਤੇ ਲੱਗੂਗਾ, ਉਹ ਠੇਕਾ ਕਿਤੇ ਹੋਰ ਨਹੀਂ ਆ ਸਕਦਾ। ਉਹਦੇ ਵਿੱਚੋਂ ਜਿਹੜਾ ਤੇਤੀ ਪਰਸੈਂਟ ਆ ਉਹ ਸਾਡੇ ਜਿਹੜੀ ਬਲਾਕ ਨੂੰ ਉਹ ਆਉਂਦਾ। ਉਹ ਜਿਹੜੇ ਤੁਸੀਂ ਇਸ਼ੂ ਕਿਹਾ ਜਿਹੜੀ ਪਾਰਕਿੰਗ ਤੇ ਜਿਹੜੀ ਰੇਹੜੀ ਮਾਰਕੀਟ ਬਣਾਈ ਆ, ਦੇਖੋ ਮੈਂ ਤਾਂ ਧੰਨਵਾਦੀ ਆ ਪ੍ਰਸ਼ਾਸਨ ਦਾ ਕਿ ਜਿਨ੍ਹਾਂ ਨੇ ਉਹ ਇੰਨਾ ਵਧੀਆ ਜਿਹੜਾ ਪ੍ਰੋਜੈਕਟ ਆ ਕੋਟ ਈਸੇ ਖਾਂ ਨਿਵਾਸੀਆਂ ਨੂੰ ਦਿੱਤਾ। ਕੋਟ ਈਸੇ ਖਾਂ ਦੇ ਵਿੱਚ ਟ੍ਰੈਫਿਕ ਦੀ ਬੜੀ ਪ੍ਰੋਬਲਮ ਸੀ, ਟ੍ਰੈਫਿਕ ਰੇਹੜੀਆਂ ਕਰਕੇ ਸੀ, ਅਨਲੀਗਲ ਜਿਹੜੀ ਪਾਰਕਿੰਗ ਸੀ ਉਹਦੇ ਕਰਕੇ ਸੀ। ਸੋ ਪਾਰਕਿੰਗ ਲਈ ਜਗ੍ਹਾ ਵੀ ਬਣਾਤੀ, ਰੇਹੜੀਆਂ ਲਈ ਵੀ ਜਗ੍ਹਾ ਬਣਾਤੀ। ਦੇਖੋ ਜਦੋਂ ਹੁਣ ਉਹ ਲੋਕ ਵਰਤੋਂ 'ਚ ਲੈ ਕੇ ਆਉਣਗੇ, ਸਾਡੇ ਵੱਲੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਅਸੀਂ ਉਹਨੂੰ ਠੇਕੇ ਤੇ ਵੀ ਚੜ੍ਹਾਤਾ, ਠੇਕੇਦਾਰ ਨੂੰ ਵੀ ਦੇਤਾ, ਉਹਨਾਂ ਨੇ ਸ਼ਹਿਰ ਦੇ ਵਿੱਚ ਅਨਾਉਂਸਮੈਂਟਾਂ ਵੀ ਕਰਾਤੀਆਂ, ਭਾਈ ਜਿਹੜਾ ਆਉਣ ਦਾ ਚਾਹਵਾਨ ਆ, ਕੋਈ ਉੱਥੇ ਲੈਣ ਦਾ ਚਾਹਵਾਨ ਆ, ਸਾਡੇ ਨਾਲ ਕੰਟੈਕਟ ਕਰੇ। ਮੈਨੂੰ ਲੱਗਦਾ ਕੁਝ ਕੁ ਲੋਕਾਂ ਨੇ ਉੱਥੇ ਕੰਟੈਕਟ ਕੀਤਾ, ਪਰ ਅਜੇ ਤੱਕ ਉਹ ਮਾਰਕੀਟ ਚੱਲੀ ਨਹੀਂ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਦਾ ਉਹ ਜਿਹੜੀਆਂ ਦੁਕਾਨਾਂ ਨੇ, ਦੁਕਾਨਾਂ ਪੂਰੀਆਂ ਜਿਹੜੀਆਂ ਹੈਗੀਆਂ ਉਹ ਰੈਂਟ ਤੇ ਚੜ੍ਹ ਚੁੱਕੀਆਂ ਨੇ। ਉਹ ਮਾਰਕੀਟ ਜਲਦੀ ਤੋਂ ਜਲਦੀ ਉਹ ਡਿਵੈਲਪ ਹੋ ਰਹੀ ਆ। ਜਿਹੜਾ ਜਿਹੜਾ ਵੀ ਅ, ਕੋਈ ਰੇਹੜੀ ਵਾਲਾ ਜਾਂ ਕੋਈ ਵੀ ਉੱਥੇ ਜਗ੍ਹਾ ਲੈਣੀ ਚਾਹੁੰਦਾ, ਉਹ ਭਾਈ ਪਹਿਲਾਂ ਆ ਕੇ ਲੈ ਲਵੇ, ਕਿਉਂਕਿ ਉਹ ਮਾਰਕੀਟ ਅਸੀਂ ਪੂਰੀ ਡਿਵੈਲਪ ਕਰ ਰਹੇ ਹਾਂ। ਬਾਥਰੂਮ ਬਣ ਗਏ ਨੇ, ਉਹਨਾਂ ਦੀ ਸਾਫ਼ ਸਫਾਈ ਦੀ ਗੱਲ ਹੈ, ਉਹ ਇੱਥੋਂ ਬੰਦਾ ਪੱਕਾ ਜਾਇਆ ਕਰੂਗਾ, ਕਿਉਂਕਿ ਜਦੋਂ ਉੱਥੋਂ ਇਨਕਮ ਆਉਣੀ ਸ਼ੁਰੂ ਹੋ ਜਾਊਗੀ, ਉੱਥੇ ਬੰਦੇ ਵੀ ਪੱਕੇ ਰੱਖ ਲਾਂਗੇ।
ਜੀ।
ਅਜੇ ਉੱਥੋਂ ਇਨਕਮ ਨਹੀਂ ਆਉਣੀ ਸ਼ੁਰੂ ਹੋਈ। ਜਦੋਂ ਉੱਥੋਂ ਇਨਕਮ ਆਉਣੀ ਸ਼ੁਰੂ ਹੋ ਗਈ, ਫਿਰ ਉੱਥੇ ਪੱਕੇ ਬੰਦੇ ਐਡਜਸਟ ਕੀਤੇ ਜਾਣਗੇ। ਦੋ ਚਾਰ ਸੇਵਾਦਾਰ ਹੋਣਗੇ, ਦੋ ਚਾਰ ਸਫਾਈ ਵਾਲੇ ਹੋਣਗੇ, ਦੋ ਚਾਰ ਚੌਕੀਦਾਰ ਹੋਣਗੇ, ਸੋ ਫਿਰ ਉੱਥੇ ਕੰਮ ਚੱਲ ਪਊਗਾ। ਅਜੇ ਉੱਥੇ ਇਨਕਮ ਆਉਣੀ ਸ਼ੁਰੂ ਨਹੀਂ ਹੋਈ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਕੋਟ ਈਸੇ ਖਾਂ ਨਿਵਾਸੀਆਂ ਨੂੰ ਕਿ ਬੜੀ ਵਧੀਆ ਮਾਰਕੀਟ ਬਣਨ ਜਾ ਰਹੀ ਹੈ, ਤੁਸੀਂ ਸਾਰੇ ਉੱਥੇ ਆਪਦੀ ਉਹ ਜਗ੍ਹਾ ਉਹ ਤੁਸੀਂ ਲੈ ਸਕਦੇ ਹੋ।
ਜੀ ਐਮਐਲਏ ਸਾਹਿਬ, ਇੱਕ ਅੰਮ੍ਰਿਤਸਰ ਰੋਡ ਤੋਂ ਥਾਣੇ ਨੂੰ ਰਸਤਾ ਜਾਂਦਾ ਸੀ, ਉਹ ਪਹਿਲਾਂ ਕਾਫੀ ਖੁੱਲ੍ਹਾ ਹੁੰਦਾ ਸੀ, ਉਹ ਹੌਲੀ ਹੌਲੀ ਉਹ ਸੌੜਾ ਹੁੰਦਾ ਗਿਆ ਤੇ ਹੁਣ ਉੱਤੇ ਕਬਜ਼ਾ ਕੀਤਾ ਜਾ ਰਿਹਾ, ਉਹ ਬੰਦ ਕੀਤਾ ਜਾ ਰਿਹਾ। ਅਹ ਸ਼ਹਿਰ ਵਾਸੀਆਂ ਦੀ ਮੰਗ ਹੈ ਕਿ ਇਹ ਆਪਣੇ ਨਗਰ ਪੰਚਾਇਤ ਵਾਲੇ ਜਿਹੜੇ ਆਪਣੇ ਹੈਗੇ ਐਮਐਲਸੀ, ਐਮਐਲਏ, ਸੌਰੀ, ਜਿਹੜੇ ਕਾਉਂਸਲਰ ਨੇ ਜਾਂ ਪ੍ਰਧਾਨ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖੋ ਕਿ ਭਾਈ ਅੱਖਾਂ ਖੁੱਲ੍ਹੀਆਂ ਰੱਖਿਆ ਕਰੋ।
ਮੇਰੇ ਮੇਰੇ ਧਿਆਨ ਚ ਨਹੀਂ ਹੈਗਾ, ਮੈਂ ਚੈੱਕ ਕਰਾ ਲਵਾਂ। ਮੈਂ ਚੈੱਕ ਚੈੱਕ ਕਰਾ ਲਵਾਂ।
ਜੀ। ਔਰ ਇੱਕ ਪਿਛਲੇ ਮਹੀਨੇ ਤੁਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਚੈੱਕ ਵੰਡੇ ਸੀ ਇੱਕ ਸੌ ਇਕਤਾਲੀ ਪਰਿਵਾਰਾਂ ਨੂੰ ਦੱਬੀ ਜ਼ਬਾਨ ਦੇ ਵਿੱਚ, ਤੇ ਥੋੜ੍ਹੇ ਥੋੜ੍ਹੇ ਸਾਡੇ ਕੋਲ ਸਬੂਤ ਵੀ ਪਹੁੰਚੇ ਨੇ ਕਿ ਉਹਦੇ ਵਿੱਚ ਕੁਝ ਆਪਣੇ ਨਜ਼ਦੀਕੀ ਹੈ ਜਿਹੜੇ ਧਨਾਢ ਲੋਕ ਆ, ਉਹਨਾਂ ਦੇ ਵੀ ਵਿੱਚ ਨਾ
ਜੀ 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 ਉਹਨਾਂ ਦੇ ਨਾਮ ਨੇ ਵਿੱਚ। ਦੇਖੋ, ਉਹਦੇ ਵਿੱਚ ਨਾ ਕੋਈ ਮੈਨੂੰ ਲੱਗਦਾ ਨਹੀਂ ਹੈ, ਕਿਉਂਕਿ ਸਰਕਾਰ ਵੱਲੋਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹ ਆ ਕੇ ਚੈੱਕ ਕਰਦੇ ਨੇ। ਜਿਹੜਾ ਲਾਭਪਾਤਰੀ ਉਹ ਲਾਭ ਲੈਣ ਦੇ ਕਾਬਲ ਹੈ, ਜਿਹੜਾ ਉਹ ਸ਼ਰਤਾਂ ਪੂਰੀਆਂ ਕਰਦਾ, ਉਹਨੂੰ ਹੀ ਉਹ ਜਿਹੜੇ ਬੈਨੀਫਿਟ ਉਹ ਮਿਲਦਾ। ਜੇ ਕੋਈ ਕਿਤੇ ਤੁਹਾਨੂੰ ਵੀ ਤੁਹਾਡੀ ਨਿਗਾਹ ਦੇ ਵਿੱਚ ਆਇਆ ਕੋਈ ਇਹੋ ਜਿਹਾ ਕੇਸ ਹੈਗਾ, ਮੈਨੂੰ ਦੱਸਿਆ ਜਾਵੇ, ਮੈਂ ਉਹਦੀ ਪੜਤਾਲ, ਬਿਲਕੁਲ ਉਹਨਾਂ ਦੀ ਪੜਤਾਲ ਕੀਤੀ ਜਾਊਗੀ।
ਅਸੀਂ ਤੁਹਾਨੂੰ WhatsApp ਕਰਾਂਗੇ ਜੀ ਜਿਹੜੇ ਸਾਡੇ ਕੋਲ ਨਾ ਪਹੁੰਚੇ। ਜਾਣਕਾਰੀ ਲਈ ਬਹੁਤ ਬਹੁਤ।
ਧੰਨਵਾਦ, thank.